ਬਹੁਤ ਮਿਹਰਬਾਨੀ ਹੈ ਜੀ ਖਾਲਸਾ ਐਡ ਵਾਲੇ ਉਹਨਾਂ ਦਾ ਹੀ ਸਾਰੀ ਦੇਣਾ ਉਹੋ ਹੀ ਡੇ ਨੇ ਬਚਾਉਣ ਸਾਡਾ ਤੇ ਬਾਪੂ ਵੀ ਉਹਨਾਂ ਬਚਾਇਆ ਜੀ ਤੇ ਜਾਗਦੂ ਤੂੰ ਦਾਖਲ ਹੋਇ ਇੱਕ ਪਹਿਲਾ 100 ਰੁਪਏ ਫੇੜੇ ਵੀ ਹੋਏ ਫੇਰ ਸਾਨੂੰ ਉਥੋਂ ਦਾ ਇੱਕ ਇੱਦੋਂ ਦਾ ਬੰਦਾ ਦੂਨ ਦਾਖਣਗਾ ਤੂੰ ਮਾਰੇ ਬੰਦੇ ਉਥੇ ਚਲ ਜੋ ਉਥੇ ਗਏ ਤੇ ਦੱਸ ਦੇਣ ਰੱਖਿਆ ਜੀ ਉਹਨਾਂ ਦੱਸ ਦੇਣ ਦਾਖਲ ਰੱਖਿਆ ਉੱਖੜ ਕੇ ਦਾ ਉਹ ਅਕਸਰਾ ਜਲਵਾ ਉਹ ਦੋ ਕਿਟੜੀਆਂ ਚ ਬੇ ਉਹ ਜੀ ਗੁਰਦੇ ਖਰਾਬ ਹੋ ਗਏ ਹੁਣ ਗਰੀਬ ਘਰਾਂ ਚ ਨਹੀਂ ਪੀਛ ਜਾਂਦੀ ਜੀ 6-7 ਮਹੀਨੇ ਤੋਂ ਨਾ ਕਾਫੀ ਮਤਲਬ ਇਹਨਾਂ ਦੀ 슈ਗਰ ਸੀਗੀ ਬੀਪੀ ਸੀਗੀ ਇਹਨਾਂ ਦਾ ਇਹਨਾਂ ਨੂੰ ਕਈ ਬਿਮਾਰੀਆਂ ਸੀ ਇਦਾਂ ਤੇ ਕੰਮ ਵੱਧਦਾ ਵੱਧਾ ਵੱਧ ਗਿਆ ਅਸੀਂ ਡੇਰਾ ਬਾਬਾ ਨਾਨਕ ਖੜਿਆ ਉੱਥੇ 10-12 ਦਿਨ ਰਹੇ ਉਸ ਤੋਂ ਬਾਅਦ ਕਲਾਨੌਰ ਸਰਕਾਰੀ ਹਸਪੀਟਲ ਲਿਆਂਦਾ ਜੀ ਉੱਥੇ ਵੀ 10-12 ਦਿਨ ਰਹਿ ਤੇ ਇਹਨਾਂ ਨੂੰ ਡਾਇਰੈਕਟਰ ਸਾਹਿਬ ਕਹਿੰਦੇ ਵੀ ਸਾਡੇ ਕੋਲ ਮਸ਼ੀਨਾਂ ਹਨੀ ਤੇ ਤੁਸੀਂ ਇਲਾਜ ਕਰਾ ਲਓ ਇਹਨਾਂ ਦੇ ਗੁਰਦੇ ਸਾਫ਼ ਕਰਾਉਣੇ ਪੈਣਗੇ ਉਸ ਤੋਂ ਬਾਅਦ ਸਾਡੀ ਕੋਈ ਪੇਸ਼ ਨਹੀਂ ਸਾਨੂੰ ਪਤਾ ਹੀ ਨਹੀਂ ਜੀ ਫਿਰ ਨਾ ਸਾਨੂੰ ਕਿਸੇ ਨੇ ਮਾਤਾ ਕੋਲਾ ਦੀ 102 ਹਸਪੀਟਲ ਦੀ ਅਸੀਂ ਉੱਥੇ ਗਏ ਉੱਥੇ ਜੀ ਸਾਡਾ ਉਸੇ ਦਿਨ ਤੋਂ ਹੀ ਮਤਲਬ 10 ਦਿਨ ਤੇ ਅਸੀਂ ਰਹੇ ਉੱਥੇ ਮਤਲਬ ਜੋ ਵੀ ਚਲੋ ਥੋੜਾ ਬੋਧਾ ਖਰਚਾ ਲੱਗਾ ਹੀ ਲਾਇਆ ਕੋਈ ਤੇ ਉਸ ਤੋਂ ਬਾਅਦ ਸੰਸਥਾ ਵੱਲੋਂ ਨਾ ਖਾਲਸਾ ਉਹਨਾਂ ਨੇ ਸਾਰੀ ਮਤਲਬ ਹਾਡੀ ਜਿਹੜੀ ਹੈਲਪ ਕੀਤੀ ਹੈ ਜੀ ਹੁਣ ਤੱਕ ਕਰ ਰਹੇ ਨੇ ਔਰ ਫ੍ਰੀ ਕਰ ਰਹੇ ਨੇ ਤਾਂ ਹੋ ਗੀ ਨਾ ਮੈਨੂੰ ਫਰਕ ਆ ਜੀ ਅੱਗੇ ਮੈਨੂੰ ਧੂਕੇ ਕਾਰ ਚ ਪਾਉਂਦੇ ਗੱਲਾਂ ਕਾਰ ਲਿਆਉਣੀ ਜੀ ਧੂਕੇ ਪਾਉਣਾ ਤੇ ਹੁਣ ਮੈਨੂੰ ਫੜ ਕੇ ਬਾਹਰ ਉਹਨਾਂ ਨੇ ਦਵਾਈਆਂ ਤੇ ਜੋ ਇਹਨਾਂ ਦੀ ਡਰੈਸਸ ਹੁੰਦੀ ਆ ਉਹ ਜੀ ਉਹ ਫ੍ਰੀ ਆ ਸਾਰਾ ਕੁਝ ਤੇ ਬਹੁਤ ਚੰਗੇ ਪੱਦਰ ਦੇ ਮਤਲਬ ਸਾਨੂੰ ਬਸ ਤੇਲ ਹੀ ਪਾਉਣਾ ਪੈਂਦਾ ਜੀ ਅਸੀਂ ਗੱਡੀ ਮੰਗ ਕੇ ਖੜਦੇ ਆ ਤੇ ਬਾਪੂ ਨੂੰ ਦਵਾਈ دارو ਦਵਾ ਕੇ ਡਲਸਸ ਕਰਾ ਕੇ ਘਰ ਆ ਜਾਂਦੇ ਸਾਰਾ ਖਰਚਾ ਸਾਰਾ ਉੱਥੋਂ ਹੀ ਸਾਨੂੰ ਫ੍ਰੀ ਹੋਣ ਦਿਆ ਜੀ ਐਵੇਂ ਬੰਦਾ ਕਹੇ ਬਹੁਤ ਬਚਾਇਆ ਹੀ ਉਹਨਾਂ ਨੇ ਅਸੀਂ ਦੇ ਮਹਾਰਾਜ ਦੇ ਗਾੜੀ ਅਰਦਾਸਾਂ ਕਰਨੇ ਆ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਤਰੱਕੀ ਬਖਸ਼ੀ ਕਿਉਂਕਿ ਜਿਹੜੇ ਗਰੀਬਾਂ ਦਾ ਭਲਾ ਕਰਨ ਵਾਲੇ ਬੰਦੇ ਵੀ ਮਹਾਰਾਜ ਨੇ ਭੇਜੇ ਨੇ